ਸਤਿ ਸ਼੍ਰੀ ਅਕਾਲ ਜੀ। ਆਹ ਮਾਤਾ ਜਿਹੜੀ ਤੁਰੀ ਜਾਂਦੀ ਹੈ ਨਾ ਜੀ, ਇਹ ਤੋਂ ਬਿਲਕੁਲ ਵੀ ਨਹੀਂ ਸੀਗਾ ਤੁਰੀ ਦਾ। ਹੁਣ ਇਹਦਾ ਆਪਰੇਸ਼ਨ ਹੋਇਆ ਸੀਗਾ ਚੂਲੇ ਦਾ, ਚੂਲੇ ਦਾ ਆਪਰੇਸ਼ਨ ਕਰਾਇਆ, ਇੱਕ ਮਹੀਨਾ ਹੋ ਗਿਆ ਚੂਲੇ ਦਾ ਆਪਰੇਸ਼ਨ ਕਰਾਏ ਨੂੰ। ਤੇ ਤੋਂ ਸੋਟੀ ਦੇ ਸਹਾਰੇ ਨਾਲ ਤੁਰਦੀ ਸੀਗੀ ਇਹ। ਤੇ ਡਾਕਟਰ ਬਿਨੇ dollar ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਰਾਜ ਨਰਸਿੰਗ ਹੋਮ ਤਲਵੰਡੀ ਸਾਬੋ ਦੇ ਵਿੱਚ ਸੇਵਾ ਨਿਭਾ ਰਹੇ ਆ। ਬਹੁਤ ਹੀ ਤਕਨੀਕੀ ਤੇ ਤਜਰਬੇਕਾਰ ਡਾਕਟਰ ਨੇ। ਸੋ ਜਿਨ੍ਹਾਂ ਨੂੰ ਵੀ ਕੋਈ ਗੋਡਿਆਂ ਦੀ, ਕੋਈ ਚੂਲੇ ਦੀ ਪ੍ਰੋਬਲਮ ਹੋਵੇ ਨਾ, ਤਾਂ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ ਆ। ਰਾਜ ਨਰਸਿੰਗ ਹੋਮ ਤਲਵੰਡੀ ਸਾਬੋ ਦੇ ਵਿੱਚ ਐਮਰਜੈਂਸੀ ਚੌਵੀ ਘੰਟੇ ਸੇਵਾਵਾਂ ਨਿਭਾ ਰਹੇ ਨੇ ਡਾਕਟਰ ਸਾਹਿਬ। ਤੇ ਇਹ ਮਾਤਾ ਤੋਂ ਬਿਲਕੁਲ ਵੀ ਨਹੀਂ ਸੀ ਤੁਰੀ ਦਾ, ਜਦੋਂ ਤੁਰਦੀ ਸੀ ਉਦੋਂ ਲੱਤ ਦੇ ਵਿੱਚ ਦਰਦ ਹੁੰਦਾ ਸੀ। ਤੇ ਹੁਣ ਇਹਦੇ ਚੂਲੇ ਦੇ ਆਪਰੇਸ਼ਨ ਹੋਏ ਨੂੰ ਇੱਕ ਮਹੀਨਾ ਹੋ ਗਿਆ, ਹੁਣ ਕੋਈ ਵੀ ਪ੍ਰੋਬਲਮ ਨਹੀਂ ਆਈ ਇਹਨੂੰ ਤੁਰਨ ਫਿਰਨ ਦੇ ਵਿੱਚ। ਤੋਂ ਡਾਕਟਰ ਸਾਹਿਬ ਦਾ ਤੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰਾ ਸਟਾਫ ਵਧ ਗਿਆ ਜੀ, ਡਾਕਟਰ ਵਧ ਗਿਆ, ਕਮਰੇ ਵਧ ਗਿਆ, ਰਹਿਣ ਸਹਿਣ 'ਚ ਕੋਈ ਪ੍ਰੋਬਲਮ ਨਹੀਂ। ਤਲਵੰਡੀ ਸਾਬੋ ਦੇ ਵਿੱਚ ਨੱਤ ਰੋਡ 'ਤੇ ਆ ਕੇ ਜਦੋਂ ਵੀ ਮਿਲ ਸਕਦੇ ਡਾਕਟਰ ਸਾਹਿਬ। ਵਾਰੀ ਫਿਰ ਤੋਂ ਸਾਰਿਆਂ ਦਾ ਧੰਨਵਾਦ।